ਇਸ ਵੇਲੇ ਦੀ ਖਬਰ ਪੇਵਾ ਕੁਰੂਕਸ਼ੇਤਰ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਵਿਅਕਤੀ ਨੇ ਰੋਡ ਦੇ ਵਿਚਕਾਰ ਹੀ ਦੀਵਾਰ ਖੜੀ ਕਰਨੀ ਸ਼ੁਰੂ ਕਰ ਦਿੱਤੀ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਪੂਰਾ ਮਾਮਲਾ ਹੈ ਕੀ ਹੈ, ਪੂਰੀ ਖਬਰ ਵਿਖਾਵਾਂਗੇ। ਵੱਧ ਤੋਂ ਵੱਧ ਤੁਸੀਂ ਨਾਲ ਆਪਣੇ ਕਮੈਂਟ ਵੀ ਜ਼ਰੂਰ ਦੇ ਦਿਓ। ਦੱਸ ਦਿੰਦੇ ਹਾਂ, ਇੱਕ ਕਿਸਾਨ ਨੇ ਆਪਣੀ ਜ਼ਮੀਨ ਦਾ ਕਬਜ਼ਾ ਲੈਣ ਵਾਸਤੇ ਸੜਕ ਦੇ ਵਿਚਕਾਰ ਇਹ ਜਿਹੜੀ ਦੀਵਾਰ ਖੜੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਕਿਸਾਨ ਨੇ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਤਾਂ ਸੜਕ ਦੇ ਵਿਚਕਾਰ ਉਸ ਦੀ ਜਗ੍ਹਾ ਨਿਕਲ ਰਹੀ ਸੀ, ਜਿਸ ਤੋਂ ਬਾਅਦ ਜਾ ਕੇ ਸੜਕ ਅਧਿਕਾਰੀਆਂ ਨੂੰ ਜਦੋਂ ਇਹ ਗੱਲ ਆਖੀ ਕਿ ਮੇਰੀ ਨਿਸ਼ਾਨਦੇਹੀ ਦੇ ਵਿੱਚ ਸੜਕ ਦੇ ਵਿਚਕਾਰ ਜਗ੍ਹਾ ਆ ਰਹੀ ਹੈ, ਤੁਸੀਂ ਜਾਂ ਤਾਂ ਬਣਦਾ ਮੁਆਵਜ਼ਾ ਦਿਓ, ਨਹੀਂ ਤਾਂ ਮੇਰੀ ਜ਼ਮੀਨ ਦਾ ਕਬਜ਼ਾ ਮੈਨੂੰ ਦਿੱਤਾ ਜਾਵੇ। ਤਾਂ ਇਸੇ ਨੂੰ ਲੈ ਕੇ ਸੜਕ ਅਧਿਕਾਰੀਆਂ ਨੇ ਕੋਈ ਵੀ ਗੱਲ ਉਸ ਕਿਸਾਨ ਬਲਵਿੰਦਰ ਸਿੰਘ ਦੀ ਨਹੀਂ ਸੁਣੀ, ਜਿਸ ਤੋਂ ਬਾਅਦ ਜਾ ਕੇ ਬਲਵਿੰਦਰ ਸਿੰਘ ਨੇ ਦੱਸਿਆ ਜਾ ਰਿਹਾ ਕਿ ਆਪਣੀ ਜ਼ਮੀਨ ਦੇ ਹੱਕ ਵਾਸਤੇ ਮਾਨਯੋਗ ਅਦਾਲਤ ਦਾ ਕੁੰਡਾ ਖੜਕਾਇਆ, ਜਿਸ ਤੋਂ ਬਾਅਦ ਜਾ ਕੇ ਕਾਫੀ ਦੇਰ ਕੇਸ ਚੱਲਿਆ ਤਾਂ ਉਸ ਤੋਂ ਬਾਅਦ ਬਲਵਿੰਦਰ ਸਿੰਘ ਕਿਸਾਨ ਦੇ ਹੱਕ ਦੇ ਵਿੱਚ ਫੈਸਲਾ ਆ ਗਿਆ। ਤਾਂ ਸੜਕ ਵਾਲਿਆਂ ਨੇ ਦੱਸਿਆ ਜਾ ਰਿਹਾ ਕਿ ਫਿਰ ਮਾਨਯੋਗ ਹੋਰ ਹਾਈ ਕੋਰਟ ਦੇ ਵਿੱਚ ਕੇਸ ਪਾਇਆ, ਜਿੱਥੇ ਕਿ ਸੜਕ ਵਾਲਿਆਂ ਦਾ ਕੇਸ ਖਾਰਜ ਹੋ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਬਲਵਿੰਦਰ ਸਿੰਘ ਕਿਸਾਨ ਆਪਣੀ ਜ਼ਮੀਨ ਦਾ ਕਬਜ਼ਾ ਲੈਣ ਵਾਸਤੇ ਇਸ ਸੜਕ ਦੇ ਵਿਚਕਾਰ ਦੀਵਾਰ ਬਣਾਉਣ ਲੱਗਿਆ ਸੀ, ਤਾਂ ਉਸ ਮੌਕੇ ਦੇ ਐਸਡੀਐਮ ਵੱਲੋਂ ਇਹ ਵਾਅਦਾ ਕੀਤਾ ਸੀ, ਆਸ਼ਵਾਸਨ ਦਿੱਤਾ ਸੀ ਕਿ ਤੁਹਾਨੂੰ ਆਪਣੀ ਜਗ੍ਹਾ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਪਰ ਉਸ ਤੋਂ ਬਾਅਦ ਵੀ ਸਾਲ ਦੋ ਸਾਲ ਬੀਤ ਗਏ, ਪਰ ਕੋਈ ਵੀ ਪ੍ਰਸ਼ਾਸਨ ਵੱਲੋਂ ਬਣਦਾ ਮੁਆਵਜ਼ਾ ਨਹੀਂ ਦਿੱਤਾ। ਭਾਵੇਂ ਕਿ ਮਾਨਯੋਗ ਕੋਰਟ ਦੇ ਹੁਕਮ ਸੀ ਕਿ ਜਾਂ ਤਾਂ ਇਸ ਪਟੀਸ਼ਨਕਰਤਾ ਨੂੰ ਜਗ੍ਹਾ ਦੀ ਕਬਜ਼ਾ ਦਿੱਤਾ ਜਾਵੇ ਜਾਂ ਫਿਰ ਇਸ ਸੜਕ ਨੂੰ ਲੈ ਕੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਦਾ ਜੋ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ। ਤਾਂ ਇਸੇ ਨੂੰ ਲੈ ਕੇ ਬਾਈ ਮਰਲੇ ਦੱਸਿਆ ਜਾਂਦਾ ਕਿ ਜਗ੍ਹਾ ਸੀ, ਜਿਸ ਨੂੰ ਲੈ ਕੇ ਅੱਜ ਫਿਰ ਕਿਸਾਨ ਬਲਵਿੰਦਰ ਸਿੰਘ ਵੱਲੋਂ ਆਪਣੀ ਜ਼ਮੀਨ ਤੇ ਕਬਜ਼ਾ ਲੈਣ ਵਾਸਤੇ ਰੋਡ ਦੇ ਵਿਚਕਾਰ ਹੀ ਦੀਵਾਰ ਖੜੀ ਕਰਨੀ ਸ਼ੁਰੂ ਕਰ ਦਿੱਤੀ। ਕਾਫੀ ਆਵਾਜਾਈ ਠੱਪ ਹੋ ਗਈ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੇ ਕਬਜ਼ਾ ਲਿਆ ਜਾ ਰਿਹਾ। ਜਦੋਂ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਤੇ ਪ੍ਰਸ਼ਾਸਨ ਨੂੰ ਲੱਗੀ ਤਾਂ ਭਾਜੜਾਂ ਪੈ ਗਈਆਂ। ਮੌਕੇ ਤੇ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਤੇ ਨਾਲ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚ ਗਈਆਂ। ਤਾਂ
कुछ मामला है जी वकील साहब?
जनाब, ये है, ये पार्टी की पर्सनल जगह थी।
अच्छा जी।
पीडब्ल्यूडी ने इसके ऊपर रोड बना दिया।
अच्छा जी।
इसने निशानदेही ली, निशानदेही के अंदर ये जगह इसकी निकल गई।
हाँ जी।
उसके बाद इसने सिविल कोर्ट में केस फाइल कर दिया।
हाँ जी।
सिविल कोर्ट ने ऑर्डर कर दिया भी या तो छह महीने में गवर्नमेंट उसको उसका कंपनसेशन दे मार्केट वैल्यू के हिसाब से, या इसकी जमीन खाली करे, अपना रोड पर लेकर नहीं बनाए।
ठीक है जी। हाँ जी। अच्छा जी।
गवर्नमेंट ने ना पैसे दिए, ना रोड खाली करा।
अच्छा, तो कितने सालों से ये विवाद चल रहा है इस जगह का?
इसने सर, ये लगभग दो हज़ार दस से चल रहा है।
दस से चल रहा है। तो ये कोर्ट में केस हुआ तो को, कौन सी पार्टी जीती है?
सर, कोर्ट में जिसकी जमीन है वो जीते हैं।
अच्छा।
लखविंदर कौर वगैरह।
अच्छा।
सरकार हारी है।
ऑर्डर की कॉपी आपने ले ली है?
अच्छा।
अच्छा, अ, कोर्ट ने क्या कुछ ऑर्डर दिए हैं अभी?
कोर्ट ने ये ऑर्डर दिया, या तो उसको मार्केट वैल्यू के हिसाब से कंपनसेशन दो या अपना, वैसे तो कोर्ट ने इसको पोजेशन दिलाया हुआ है कि ये जगह तेरी है, या रोड कहीं मर्जी से निकाल ले।
हाँ जी। हाँ जी। अच्छा जी। अच्छा।
दो हज़ार अठारह में पेवा कोर्ट ने एग्जीक्यूशन के अंदर उसको पोजेशन दबा दिया था भी ये रोड तेरा है।
ठीक है।
दो हज़ार तेईस के अंदर इसने रोड को बंद कर दिया था।
ठीक है।
उस टाइम के मौजूदा एस डी एम साहब आए, उन्होंने इसको आश्वासन दिया भी तेरे को तेरे पैसे दवा देंगे या अपना रोड उधर कर लेंगे, तुम्हें पाँच छह दिन का टाइम दे।
हाँ जी। हाँ जी। अच्छा, तो अब क्या कुछ मांग है पार्टी की जो है?
पार्टी की मांग है तो उसको जो उसके पैसे बनते हैं हमारे पैसे वो दें या अपने रोड को यहाँ से उठा के पर लेकिन ये सरकार, दो ही बातें हैं।
हाँ जी। अच्छा, ठीक है।
लो।
ये पेवा चली।
ये क्या कुछ मामला है जी, रोड पे आपने जो है सड़क बना दी हुई है?
ये सर दो हज़ार दस से केस चल रहा था। पेवा कोर्ट ने डिग्री करके हमारे हक में कर दिया था और पोजीशन पोजीशन दिला दिया था और महकमा सारे साथ गया था।
नहीं नहीं, ये जमीन आपकी है क्या?
ये हमारे घर वालों के नाम।
आपके घर वाले के नाम है। और क्या इसका मुआवजा नहीं मिला क्या कुछ पूरी क्या मैटर?
मुआवजा इन्होंने दो हज़ार पंद्रह में कुछ मुआवजा दिया है। फिर वो अपना अंडर डिस्प्यूट थी और जज साहब ने छः महीने का टाइम ਦਿੱਤਾ ਕਿ ਇਹਨਾਂ ਦਾ ਜੋ ਕੰਪਨਸੇਸ਼ਨ ਬਣਦਾ ਉਹ ਇਹਨਾਂ ਨੂੰ ਦਿੱਤਾ ਜਾਵੇ। पर इन्होंने हाई कोर्ट चले गए, भेजे के लिए आए, वहाँ इनकी वो अपील कर गई। फिर हमने ये बंद किया रास्ता, तो एस डी एम साहब आए, उनके कहने से हमने खोल दिया, दो साल हो गए।
तो आप
और फिर हमें मजबूरी में बंद करना पड़ा।
तो आपकी पेमेंट आप तक नहीं पहुंची, इसीलिए आपने जो है।
फिर ना पेमेंट नहीं ना
ਨਾ ਤਾਂ ਜ਼ਮੀਨ ਆਈ, ਨਾ ਪੇਮੈਂਟ ਆਈ।
इनकी जगह उधर है, उधर बना लो।
टोटल कितनी जगह है जी? बाईस मरले जगह है।